ਉਹ ਵੀ ਖੜ ਜੂ ਨਿੰਮ ਪਾ।
ਪਤਾ ਲੱਗ ਗਿਆ ਕਿੱਥੇ ਖੜਿਆ ਭਲਾ?
ਇਹ ਤਿੰਨ ਕੋਨੇ ਤੋਂ ਅੱਗੇ ਜਿਹੜਾ ਪਿੱਛੋਂ ਆਉਂਦਾ ਨਾ,
ਤਿੰਨ ਕੋਨੀ ਦੇ ਜਿਹੜਾ ਤਿੰਨ ਕੋਨੀ ਹੈ ਜਿੱਥੇ ਬਰਫ ਵਾਲਾ ਖੜਦਾ ਉਹਦੇ ਨਾਲ। ਠੀਕ ਹੈ ਜੀ, ਠੀਕ ਹੈ। ਅਲਾਈਅੰਸ 9785201।
ਕੀ ਗੱਲ ਹੋ ਗਈ?
ਚਿੱਟਾ ਪੀ ਜਾਂਦੇ ਸੀ ਯਾਰ ਉਹਨੇ।
ਮੈਂ ਲਾਉਣਾ ਬਾਈ।
ਓਏ ਇੱਥੇ ਤਾਂ ਰੋਜ਼ ਹੀ।
ਬੋਲੋ, ਖੁੱਲ ਕੇ ਬੋਲੋ, ਇਹਨਾਂ ਦਾ ਕੀ ਕਸੂਰ ਆ ਵਿਚਾਰਾ ਦਾ? ਹੁਣ ਇਹ ਤਾਂ ਪੀਣ ਵਾਲੇ ਨੇ ਯਾਰ, ਇਹ ਕਹਿੰਦੇ ਨਾ ਅਸੀਂ ਯੁੱਧ FIR, ਹੁਣ ਇਹਨਾਂ ਚਿੱਟਾ ਫੜ ਕੇ ਪਰਚਾ ਪਾ ਦੇਣਾ, ਕੋਈ FIR ਥੋੜੀ ਸ਼ਾਮਲ ਹੈ। ਇਹਨਾਂ ਦਾ ਇਲਾਜ ਕਰਾਉਣਾ, ਜਿਹੜੇ ਇਹਨਾਂ ਨੂੰ ਵੇਚਦੇ ਉਹਨਾਂ ਦੇ ਪਰਚਾ ਪਾਉਣ, ਇਹਨਾਂ ਦਾ ਕੋਈ ਕਸੂਰ ਨਹੀਂ, ਇਹ ਤਾਂ ਮਰੀਜ਼ ਨੇ।
ਪੂਰੀ ਸਿੱਧੀ ਉਮਰ ਹੈ, ਖਾਣਾ ਖਾ ਆਦਮੀ।
ਮੜੇ ਸਾਈਡ ਤੇ।
ਡੇਢ ਘੰਟਾ ਹੋ ਗਿਆ ਜੀ ਫੋਨ। ਚਿੱਟਾ ਕਿਹਦੇ ਕੋਲ ਹੈ? ਤੇਰੇ ਕੋਲ ਆ ਕਦੀ?
ਮੇਰੇ
ਹਾਂ, ਕੁੜੀ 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 ਬਿਠਾ ਜੀ, ਕੁੜੀ ਨੂੰ ਆਪਣਾ ਨਹੀਂ ਲੈ ਕੇ ਜਾਂਦੇ, ਕੁੜੀ ਬਿਠਾ ਜਿਓ।
ਚਾਬੀ।
ਮੱਲਾ ਵਾਸੀਆਂ ਨੇ ਫੜੇ ਸੀ, ਜਾਂਦਾ ਫੋਨ ਕਰਿਆ ਸੀ। ਆ ਜਾਓ ਜੀ, ਇਹ ਤੁਹਾਨੂੰ ਲੈ ਕੇ ਜਾਣਗੇ, ਅਸੀਂ ਵੀ ਤੁਹਾਡੇ ਨਾਲ ਜਾਵਾਂਗੇ ਜਿੱਥੇ ਨਸ਼ਾ ਵਿਕਦਾ, ਜਿੱਥੋਂ ਲੈ ਕੇ ਆਏ ਨੇ। ਠੀਕ ਹੈ ਜੀ, ਮੈਨੂੰ ਇਹ ਲੈ ਕੇ ਨਹੀਂ ਜਾਣੇ ਜੀ, ਇਹ ਆਪਾਂ ਨੂੰ ਜਿਹੜੇ ਜਿੱਥੋਂ ਲੈ ਕੇ ਆਏ ਨੇ ਆਪਾਂ ਉੱਥੇ ਚੱਲਦੇ ਹਾਂ।
ਗੁਰਤੇਜ ਵੀ ਆਉਂਦਾ ਜੁਆਇੰਟ।
ਚੱਲੀਏ ਨਾਲ ਹੀ। ਕੁੜੀ ਦਿੱਤਾ ਫੜਾ ਦੇ ਬਸ ਕੋਲ। ਤੂੰ ਲੈ ਕੇ ਆਈ ਸੀ ਕਿ ਇਹ ਲੈ ਕੇ ਆਇਆ ਸੀ? ਚੱਲ ਨਾਲ, ਇਹਨਾਂ ਦੇ ਪਰਚਾ ਨਹੀਂ ਪਾਉਣਾ ਯਾਰ, ਇਹਨਾਂ ਤੇ ਪਰਚਾ ਨਹੀਂ ਪਾਉਣਾ ਆਪਾਂ, ਇਹਦਾ ਬਸ ਛੱਡਣੇ ਆ।
ਗੁਰਤੇਜ ਵੀ ਆਉਂਦਾ। ਕੋਈ ਗੱਲ ਨਹੀਂ, ਖੜਾ ਰਹਿਣ ਦੇ।
ਇਹਨਾਂ ਦੇ ਆਪਾਂ ਪਰਚਾ ਨਹੀਂ ਪਾਉਣਾ। ਚਲੋ ਜੀ ਨਾਲ। ਇਹਨਾਂ ਦਾ ਆਪਾਂ ਇਲਾਜ ਕਰਵਾਉਣਾ, ਮੈਂ ਕਰਵਾ ਦੂੰ, ਆਪਾਂ ਬਸ ਉਹ ਫੜਨਾ ਜੀ। ਚਲ ਕੁਲਦੀਪ ਮਗਰੀ ਚੱਲ।
ਆਟੋ ਦੀ ਚਾਬੀ ਦੇ।
ਚਾਬੀ ਫੜਾ
ਕੱਢ ਕੇ ਲੈ ਜਾ ਆਪਣੇ।
ਤੁਹਾਡਾ ਕੁਛ ਨਹੀਂ, ਤੁਹਾਨੂੰ ਕੁਛ ਨਹੀਂ, ਤੁਹਾਡੇ ਨਾਲ ਹੀ ਚੱਲਦੇ ਅਸੀਂ ਪੁੱਤ, ਕੋਈ ਗੱਲ ਨਹੀਂ। ਤੂੰ ਉਹਦਾ ਜਾ ਕੇ ਵੱਜ।
ਕਹਿੰਦੇ ਫੋਨ ਕਰ ਮਾੜੀ ਮੋਟੀ ਗੱਲ।
ਮੈਂ ਨਾ ਨਾਲ ਲੈ ਕੇ ਉੱਥੇ ਇੱਥੇ ਵੇਖਦਾ, ਉੱਥੇ ਨਹੀਂ ਜਾਣਾ।
ਮੈਂ ਤੈਨੂੰ ਦੱਸਦਾ, ਇੱਕ ਮਾੜਾ ਜਿਹਾ SHO ਨੂੰ ਮਿਲੂਗੇ ਤੈਨੂੰ।
ਆ ਉਰੇ ਆਉਂਦਾ, ਤੂੰ ਮਿਲਣੀ।
ਮੈਂ ਤਾਂ ਮਿਲੂੰਗਾ ਹੀ, ਤੈਨੂੰ ਮਿਲੂੰਗਾ।
ਆਹ ਵਾਲੀ ਨੂੰ ਚਿੱਟਾ ਮਿਲ ਜਾਂਦਾ ਦੇਖ ਭੱਠਾ ਵਾਸੀ ਚੋਂ, ਇਹਨਾਂ ਨੂੰ ਮਿਲਿਆ ਨਹੀਂ। ਹਾਂ, ਉਹਦਾ ਜਾ ਕੇ ਨਾਂ ਧਰ ਗਈ ਤੇਰੀ। ਬਾਈ ਬੰਦ ਕਰੀ ਫੋਨ। ਇੱਥੇ ਕੁਲਦੀਪ ਆਪਾਂ ਨੂੰ ਰੋਜ਼ ਫੋਨ ਕਰਦੇ ਨੇ ਬੰਦੇ।
ਪਰਵਿੰਦਰ, ਅੱਜ ਪੁਲਿਸ ਕਹਿ ਦਿੰਦੀ ਆ ਵੀ ਸਾਨੂੰ ਪਤਾ ਨਹੀਂ, ਅੱਜ ਤੂੰ ਖੁਦ ਲੈ ਕੇ ਜਾ ਰਿਹਾ।
ਆਪਾਂ ਚਿੱਟੇ ਸਮੇਤ ਬੰਦਿਆਂ ਸਮੇਤ ਲੈ ਕੇ ਖੁਦ ਜਾ ਰਹੇ ਹਾਂ ਵੀ ਆਹ ਚੱਕੋ ਜੀ, ਆਹ ਬੰਦੇ ਵੇਚਦੇ ਨੇ, ਇੱਥੋਂ ਬੱਚੇ ਲੈ ਕੇ ਆਏ ਨੇ, ਇੱਕ ਕੁੜੀ ਲੈ ਕੇ ਆਈ ਆ, ਹੋਰ ਛੱਡੋ ਮੁੰਡਾ।
ਪਰਵਿੰਦਰ, ਪੁਲਿਸ ਮੂਹਰੇ ਲੱਗੀ ਹੋਈ ਅੱਜ, ਨਾਲ ਚੱਲੀ ਹੋਈ ਆ ਹਨਾ, ਕਹਿੰਦੇ ਵੀ ਅਸੀਂ
ਜਦੋਂ ਫੜਨਗੇ ਤਾਂ ਫਿਰ ਇਹੀ, ਆਪਾਂ ਤਾਂ ਫੜ ਨਹੀਂ ਸਕਦੇ ਨਾ। ਨਾ ਇੱਥੇ ਰੇਡ ਕਰ ਦਿੰਦੇ ਨੇ, ਲੁਕੋ ਦਿੰਦੇ ਨੇ। ਹੁਣ ਇਹਨਾਂ ਕੋਲੇ ਪ੍ਰੂਫ ਹੈ, ਚੱਕਣ ਕੁੱਟਣ ਮਲਾਉਣ ਗੋਲੀਆਂ ਦਾ, ਗੋਲੀਆਂ ਹੀ ਵੇਚਦੇ ਨੇ ਕਹਿੰਦੇ ਐਂਟੀ ਰੋਲ।
ਪਰਵਿੰਦਰ, ਅੱਜ ਲਾਈਵ ਆਪਰੇਸ਼ਨ ਕਰਤਾ ਬਈ।
ਜਮਾ। ਹੁਣ ਕੀ ਕਰਾਂ ਬਾਈ, ਦੁਖੀ ਹੈ। ਹੁਣ ਮੈਨੂੰ ਮੈਂ ਤਰੀਕ ਤੇ ਜਾਂਦਾ ਸੀ ਕੁਲਦੀਪ, ਝੂਠੀ ਤਰੀਕ ਤੇ ਤਾਂ ਫੋਨ ਆ ਗਿਆ ਮਹੱਲਾ ਵਾਸੀਆਂ ਦਾ, ਇੱਥੋਂ ਵੀ ਅਸੀਂ ਬੰਦੇ ਫੜੇ ਨੇ, ਤੇ ਨਾ ਉਹਦੇ ਤਾਂ ਮਾਰ ਤੇ ਮਾੜੇ ਵੱਜਦੇ ਤਾਂ ਫਿਰ ਆਪਾਂ ਆ ਗਏ ਯਾਰ, ਆਪਾਂ ਨੂੰ ਕੀ ਪਰਵਾਹ।
ਆ ਮਹੱਲੇ ਵਾਲਿਓ ਲੈ ਰੋਜ਼ ਫੋਨ ਕਰਦੇ ਇੱਥੋਂ ਮੈਨੂੰ ਬੀਬੀਆਂ, ਮਾਈਆਂ, ਜਵਾਕ, ਬੱਚੇ ਵੀ ਸਾਡੇ ਮਹੱਲੇ ਝੋਟੇ ਵਿਕਣੋਂ ਨਹੀਂ ਹਟਦਾ, ਆਹ ਲੈ ਕੇ ਆ ਗਏ ਭਾਈ।
ਹਾਂ,
ਜਿਹੜਾ ਚਿੱਟਾ ਵੇਚਦੇ ਨੇ ਉਹਨਾਂ ਦੇ ਰੋਜ਼ ਫੋਨ ਕਰਦੇ ਆ ਮੈਨੂੰ, ਕੱਲ ਵੀ ਕਰੇ ਵੀ ਅਸੀਂ ਇਕੱਠ ਰੱਖਾਂਗੇ, ਤੂੰ ਆਵੇਂਗਾ, ਤੂੰ ਆਵੇਂਗਾ।
ਸਾਈਡ ਤੇ ਲਾ ਦੇ ਪਰਵਿੰਦਰ, ਇੱਧਰ ਇੱਧਰ ਲਾ ਦੇ ਮੁੰਡਾ। ਪਰਵਿੰਦਰ ਨਾਲ ਚੱਲ।
ਚਲੋ ਚਲੋ ਚਲੋ, ਆਪੇ ਹੁਣ ਤਾਂ ਪੁਲਿਸ ਦਾ ਕੰਮ ਹੈ, ਤੂੰ ਆਪਣਾ ਕੋਈ ਕੰਮ ਨਹੀਂ। ਚਿੱਟਾ ਹੈਗਾ ਆਪਣੇ ਕੋਲੇ, ਕੁੜੀ ਲੈ ਕੇ ਗਈ ਹੈ।
ਆਟਾ ਸਬਜ਼ੀ ਆ ਲੈ, ਹੁਣ ਤਾਂ ਮੈਂ ਦੁਕਾਨ ਤੋਂ ਆਈ ਆ ਲੈ, ਇਹ ਕੀ ਗੱਲ ਹੈ?
ਓਕੇ
ਚਲ ਮੂੰਹ ਤੇ ਮਾਰੀ ਜਾ ਕੇ ਲੱਫੜਾ ਇਹ ਤੋਂ ਲੱਤਾਂ ਦਾ ਵੀਡੀਓ ਬਣਾਓ ਯਾਰ।
ਓਕੇ ਓਕੇ।
ਵੀਡੀਓ ਕੋਈ ਗੱਲ ਨਹੀਂ, ਚੱਲ ਇਹ ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨਾਲ ਦੀ ਨਾਲ। ਇਹ ਕੁੜੀ ਨੇ ਦੱਸਿਆ ਵੀ ਮੈਂ ਆਹ ਬੁੜੀ ਤੋਂ ਲੈ ਕੇ ਗਈ ਆ। ਹੁਣ ਅੱਗੇ ਆਪ ਹੀ ਕਵਰ ਕਰਾਉਣਗੇ, ਰਿਕਵਰ ਕਰਾਉਣਗੇ, ਇਹਨਾਂ ਦੀ ਜ਼ਿੰਮੇਵਾਰੀ ਆ। ਉਹ ਕੁੜੀ ਨੇ ਨਾਂ ਲੈਤਾ ਵੀ ਸਾਰੇ ਸਾਹਮਣੇ ਤੋਂ ਲੈ ਕੇ ਗਈ ਆ। ਹੁਣ ਰਿਕਵਰ ਤਾਂ ਹੋਈ ਜਾਊ, 100-200 ਗ੍ਰਾਮ ਸਮਾਨ ਇਹਨਾਂ ਕੋਲ ਹੋ ਸਕਦਾ ਹੁਣ।
ਪਰਵਿੰਦਰ ਰੋਜ਼ ਕਹਿੰਦੇ ਸੀ, ਕਹਿੰਦੇ ਵੀ ਪੁਲਿਸ ਨੂੰ ਨਹੀਂ ਦੱਸਦਾ ਪਰਵਿੰਦਰ, ਆਪ ਹੀ ਜਾ ਕੇ ਫੜ ਲੈਂਦਾ, ਅੱਜ ਸਾਹਮਣੇ ਪ੍ਰਤੱਖ ਲੈ ਕੇ ਆਇਆ।
ਅੱਜ ਉਹ ਮਹੱਲਾ ਵਾਸੀਆਂ ਨੇ ਫੜੇ ਆ, ਆਪਾਂ ਇਹਨਾਂ ਦੇ ਹਵਾਲੇ ਕਰਤੇ। ਹੁਣ ਅਗਲੀ ਕਾਰਵਾਈ ਇਹ ਕਰਨਗੇ। ਆਹ ਮਹੱਲੇ ਚੋਂ ਦਰ ਰਾਤ ਫੋਨ ਆਉਂਦੇ ਨੇ ਵੀ ਸਾਡੇ ਮਹੱਲਾ ਸਾਰਾ ਫੋਨ ਕਰਦਾ ਮਹੱਲਾ ਇਹ। ਹੁਣ ਇਹ SHO ਸਾਹਿਬ ਨੇ, ਇਹ ਇਹਨਾਂ ਤੋਂ ਪੁੱਛੋ ਵੀ ਇਹ ਹੁਣ ਕੀ ਕਾਰਵਾਈ ਕਰਨਗੇ, ਫੜੋਗੇ ਜੀ ਇਹਨਾਂ ਨੂੰ ਪੱਕਾ?
ਪਰਵਿੰਦਰ ਜਿੱਥੋਂ ਲੈ ਕੇ ਗਏ ਸੀ ਬੱਚੇ, ਉੱਥੇ ਹੀ ਲੈ ਕੇ ਆਏ ਨੇ ਹਨਾ?
ਉੱਥੇ ਜਮਾ ਉਹਨੇ ਦੱਸਿਆ ਦਾੜੀ ਵਾਲੀ ਬਾਈ ਜੀ, ਇਹ ਬੱਚਿਆਂ ਤੇ ਨਹੀਂ ਆਪਾਂ ਕੋਈ ਪਰਚਾ ਪਾਉਣਾ ਇਹਨਾਂ ਦਾ, ਇਹਨਾਂ ਨੂੰ ਛੱਡਣਾ ਹੈ, ਡੋਪ ਕਰਾ ਕੇ ਡੋਪ ਦਾ ਇਲਾਜ ਕਰਾਉਣਾ ਇਹਨਾਂ ਦਾ।
ਇਹ ਚਿੱਟਾ ਪੱਠਾ ਬੱਸੀ ਲੈ ਕੇ ਆਏ ਸੀ ਵੀਰੇ, ਤੇ ਉੱਥੇ ਸਾਰੇ ਘਰ ਹੀ ਵੇਚਦੇ ਆ।
ਹੂੰ ਹੂੰ ਹੂੰ।
ਤੇ ਖੁਦ ਮੈਂ ਖੁਦ ਪੀਂਦੀ ਆ, ਮੈਨੂੰ 2 ਮਹੀਨੇ ਹੋ ਗਏ ਪੀਂਦੇ ਨੂੰ।
ਤੁਸੀਂ ਕਿਉਂ ਲੱਗੇ ਪੀਣਾ? ਕਿਉਂ ਪੀਣ ਲੱਗੇ ਸੀਗੇ?
ਵੀਰੇ ਸ਼ਰੇਆਮ ਤਾਂ ਵਿਕੀ ਜਾਂਦਾ, ਸਾਰੇ ਜਾਣੇ ਪੀਂਦੇ ਆ।
ਨਹੀਂ, ਪੀਂਦੇ ਕਿਉਂ ਸੀ ਤੁਸੀਂ? ਕੀ ਕਾਰਨ ਹੋਇਆ, ਕਿਉਂ ਪੀਣ ਲੱਗੇ?
ਮੇਰੇ ਦੋਸਤਾਂ ਨੇ ਲਵਾਤਾ।
ਦੋਸਤਾਂ ਨੇ ਲਵਾਤਾ ਸੀ?
ਹਾਂਜੀ।
ਫਿਰ ਹੁਣ ਪੈਸੇ ਕਿੱਥੋਂ ਲੈ ਕੇ ਆਉਂਦੇ ਰੋਜ਼ ਪੀਣ ਵਾਸਤੇ?
ਵੀਰੇ ਮੈਂ ਜੋਬ ਕਰ Nursing staff.
ਕਾਹਦੀ ਜੌਬ ਕਰਦੇ ਹੋ? Nursing staff 'ਚ?
ਹਾਂਜੀ।
ਕਿੱਥੇ ਜੌਬ ਕਰਦੇ ਹੋ?
ਚੰਡੀਗੜ੍ਹ।
ਚੰਡੀਗੜ੍ਹ। ਫਿਰ ਇੱਥੇ ਮਾਨਸਾ ਕਿੰਨੇ ਟਾਈਮ ਤੋਂ, ਹੁਣ ਮਾਨਸਾ ਹੀ ਰਹਿੰਦੇ ਤੁਸੀਂ?
ਹਾਂਜੀ, ਮਾਨਸਾ। ਛੁੱਟੀ ਆਈ ਹੋਈ ਹੈ ਜੀ, 2 ਮਹੀਨੇ ਹੋ ਗਏ ਛੁੱਟੀ ਆਈ ਨੂੰ, 2 ਮਹੀਨੇ ਹੋ ਗਏ ਸਮਾਨ ਲਾਉਂਦੇ ਨੂੰ, ਇੱਥੇ ਆ ਕੇ ਲੱਗੀ ਹੈ।
ਚੰਡੀਗੜ੍ਹ ਲੱਗੇ ਹੋ ਜਾਂ ਇੱਥੇ ਆ ਕੇ?
ਇੱਥੇ ਆ ਕੇ ਲੱਗੀ ਹੈ, ਚੰਡੀਗੜ੍ਹ ਤਾਂ ਜੀ ਕਦੇ ਨਹੀਂ ਪੀਤਾ ਹੈਗਾ, ਇੱਥੇ ਤਾਂ ਪਤਾ ਵੀ ਨਹੀਂ ਕਿੱਥੇ ਵਿਕਦਾ।
ਕਿਹੜੇ ਦੋਸਤ ਸੀ ਤੁਹਾਡੇ ਜਿਹੜੇ ਪਿਆਉਣ ਲੱਗੇ ਸੀ ਤੁਹਾਨੂੰ?
ਸੀਪੀ ਉਹ ਹਵਲਦਾਰ ਦਾ ਮੁੰਡਾ ਗਾ, ਰਾਮ ਐ ਉਹਨੂੰ ਪਤਾ ਗਾ ਨਾਮ ਉਹਨਾਂ ਦਾ, ਦੂਸਰੇ ਬੰਦੇ ਦਾ।
ਹੂੰ। ਤੇ ਅੱਜ ਤੁਸੀਂ ਕਿੱਥੋਂ ਕੀ ਕਿੰਨਾ ਲੈ ਕੇ ਆਏ ਹੋ ਚਿੱਟਾ, ਕਿਵੇਂ ਫੜੇ ਗਏ?
2000 ਦਾ ਲੈ ਕੇ ਆਏ ਆ, ਦੇਖ ਲਓ।
ਹੂੰ।
ਇੰਨਾ ਕੁ 2000 ਦਾ ਮਿਲਿਆ ਇਹ?
ਲਾ ਲਿਆ ਅੱਧਾ ਇਹਨਾਂ ਨੇ।
ਨਹੀਂ ਜੀ, ਲਾਇਆ ਨਹੀਂ ਹੈਗਾ।
ਉਹ ਕਹਿੰਦਾ ਲਾ ਲਿਆ ਪਹਿਲਾਂ ਵੀਡੀਓ 'ਚ।
ਹੂੰ। ਅੱਛਾ, ਨਹੀਂ ਤੁਸੀਂ ਹੁਣ ਇਹ 2000 ਦਾ ਲੈ ਕੇ ਆਏ ਹੋ?
ਹਾਂਜੀ, 2000 ਦਾ ਜਮਾਂ ਨਹੀਂ ਲਾਇਆ ਹੈਗਾ ਵੀਰੇ, ਡਰੋਪ ਟੈਸਟ ਕਰਵਾ ਲਓ ਚਾਹੇ।
ਹੂੰ। ਤੇ ਫਿਰ ਪੀਂਦੇ ਕਿੰਨੇ ਚਿਰ ਤੋਂ ਹੋ ਤੁਸੀਂ?
2 ਮਹੀਨੇ ਹੋ ਗਏ ਮੈਨੂੰ ਤਾਂ।
ਅੱਜ ਪੀਣ ਵਾਸਤੇ ਲਿਆਂਦਾ ਸੀ?
ਹਾਂਜੀ, ਕਦੇ ਕਦੇ ਲਾਉਂਦੇ, ਕਦੇ ਕਦੇ ਲੈ ਕੇ ਆਉਂਦੇ ਉੱਧਰ ਜਾ ਕੇ, ਡੇਲੀ ਨਹੀਂ ਪੀਂਦੇ ਹੈਗੇ ਜੀ।
ਘਰੇ ਪਤਾ ਤੁਹਾਡੇ
ਮੈਡੀਸਨ ਚੱਲਦੀ ਹੈ ਜੀ।
ਇਸ ਦੀ?
ਹਾਂਜੀ, ਤਾਂ ਪਰਸੋਂ ਕੰਮ ਤੇ ਜਾਣਾ ਸੀਗਾ।
ਹੂੰ।
ਵੈਸੇ ਹੀ ਲਾਇਆ ਸੀਗਾ ਅੱਜ, ਮੈਂ ਕਿਹਾ ਚੱਲ ਅੱਜ ਲਾ ਲੈਂਦੇ ਹਾਂ, ਪਰਸੋਂ ਕੰਮ ਤੇ ਵਗ ਜੂੰਗੀ। ਮੈਨੂੰ ਤੋੜ ਨਹੀਂ ਹੈਗੀ ਨਾ ਜੀ ਹੁਣ ਇਸ ਚੀਜ਼ ਦੀ, ਵੀ ਸਰੀਰ ਟੁੱਟਦਾ ਨਹੀਂ ਹੈਗਾ ਇਹਦੇ ਪਿੱਛੇ ਮੇਰਾ ਵੀ ਹੁਣ ਦਵਾਈ ਚੱਲਦੀ ਹੈ।
ਇਲਾਜ ਕਰਵਾਉਣਾ ਚਾਹੁੰਦੇ ਹੋ ਆਪਦਾ?
ਮੇਰੇ ਤਾਂ ਹੋਇਆ ਹੋਇਆ ਜੀ, ਪਰਸੋਂ ਕੰਮ ਤੇ ਜਾਣਾ ਜੀ ਮੈਂ।
ਫਿਰ ਇਹ ਕਿਉਂ ਲਿਆਂਦਾ ਤੁਸੀਂ 2000 ਦਾ?
ਇਹ ਤਾਂ ਵੈਸੇ ਹੀ ਲਿਆ ਜੀ, ਮੈਂ ਕਿਹਾ ਅੱਜ ਲਾ ਲੈਂਦੇ ਹਾਂ।
ਹੂੰ।
ਰੋਜ਼ ਨਹੀਂ ਲਾਉਂਦੇ ਹੈਗੇ ਜੀ ਇਸ ਜਗ੍ਹਾ ਤੇ, ਤਾਂ ਪਹਿਲੀ ਵਾਰ ਆਏ ਹੈਗੇ। ਇਹ ਜਗ੍ਹਾ ਦਾ ਪਤਾ ਹੀ ਨਹੀਂ ਸੀ ਮੈਨੂੰ ਤਾਂ, ਖਾਸ ਕਰਕੇ ਨਹੀਂ ਪਤਾ ਸੀ, ਨਾ ਇਹਨੂੰ ਪਤਾ ਸੀਗਾ, ਮੇਰੇ ਨਾਲ ਸੀਗਾ ਮੁੰਡਾ।
ਸਰ, ਇੱਕ ਉਹ ਬੱਚਾ ਨਸ਼ੇ ਮਿਲਿਆ ਸੀਗਾ ਤੇ ਤੁਸੀਂ ਉਸ ਜਗ੍ਹਾ ਤੇ ਰੇਡ ਕੀਤੀ ਹੈ ਜਿੱਥੇ ਉਹਨਾਂ ਨੇ ਦੱਸਿਆ ਸੀਗਾ।
ਜੋ ਉਹਨਾਂ ਨੇ ਕਿਹਾ ਸੀ ਲੇਡੀ ਬਾਰੇ, ਉਹਦੇ ਬਾਰੇ ਅਸੀਂ ਤਸਦੀਕ ਕਰ ਰਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਬੱਚੇ ਸੀਗੇ ਸਰ ਜਿਹੜੇ ਇਹ?
ਜਿਹੜੇ ਉਹਨਾਂ ਨੇ ਪਬਲਿਕ ਨੇ ਉਹ ਤਿੰਨ ਬੱਚੇ ਫੜੇ ਸੀਗੇ, ਠੀਕ ਆ, ਉਹ ਬੱਚੇ ਨੂੰ ਵੀ ਪੁੱਛਗਿੱਛ ਕਰਦੇ।